ਇਹ ਇੰਦਰਜੀਤ ਸਿੰਘ ਸਿੱਧੂ ਨੇ, ਜਿਨ੍ਹਾਂ ਨੇ ਕਈ ਸਾਲ ਪੰਜਾਬ ਪੁਲਿਸ ਦੇ ਵਿੱਚ ਜੌਬ ਕੀਤੀ, ਐਸਪੀ ਸਿਟੀ ਰਹੇ ਨੇ, ਪੰਜਾਬ ਦੇ ਜਲੰਧਰ ਦੇ ਵਿੱਚ ਐਸਪੀ ਸਿਟੀ ਰਹੇ ਨੇ, ਵੱਖ-ਵੱਖ ਥਾਣਿਆਂ ਦੇ ਵਿੱਚ ਆਫੀਸਰ ਰਹੇ, ਪੁਲਿਸ ਆਫੀਸਰ ਰਹੇ ਨੇ, ਡੀਆਈਜੀ ਪੰਜਾਬ ਪੁਲਿਸ ਰਿਟਾਇਰਡ ਹੋਏ ਨੇ ਔਰ ਇਸ ਹੁਣ ਇਲੈਕਸ਼ਨ ਰਿਟਾਇਰਮੈਂਟ ਤੋਂ ਬਾਅਦ ਹੁਣ ਇਹ ਲੋਕਾਂ ਦੀ ਭਲਾਈ ਦੇ ਨਾਲ ਨਾਲ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਦੇ ਨੇ ਕਿ ਡੇਲੀ ਸਵੇਰੇ ਸ਼ਾਮ ਇਹ ਨਿਕਲ ਜਾਂਦੇ ਆ ਔਰ ਜਿੰਨੀ ਵੀ ਨੇੜੇ ਤੇੜੇ ਦੀ ਸੁਸਾਇਟੀ ਹੈ, ਉੱਥੇ ਜਾ ਕੇ ਜੇਕਰ ਕੋਈ ਬਾਹਰ ਗੰਦ ਪਿਆ ਹੈ, ਸੜਕ ਤੇ ਕੋਈ ਗੰਦ ਪਿਆ ਹੈ, ਉਹ ਜਾ ਕੇ ਖੁਦ ਆਪਣੇ ਹੱਥਾਂ ਤੋਂ ਚੁੱਕ ਕੇ ਇੱਕ ਥਾਂ ਤੇ ਅ, ਸੁੱਟ ਕੇ ਆਉਂਦੇ ਨੇ।
ਮੈਂ ਸਾਰੇ ਮੈਂ ਤਰੇੜ 'ਚ ਭਰਤੀ ਹੋਇਆ ਸੀ।
ਹੂੰ
ਸਾਰੇ ਪੰਜਾਬ 'ਚ ਤਕਰੀਬਨ ਮੇਰੀ ਪੋਸਟਿੰਗ ਰਹੀ ਹੈ। ਉਹ ਇਹ ਬਹੁਤ ਮੈਨੂੰ ਬੁਰਾ ਲੱਗਦਾ, ਆਦਤ ਜੀ ਬਣੀ ਹੋਈ ਸੀ ਸਫਾਈ ਦੀ।
ਹੂੰ ਸਟਾਰਟਿੰਗ ਤੋਂ ਹੀ।
ਤੇ ਮੈਂ ਜਦੋਂ ਸੈਰ ਕਰਨ ਵਾਸਤੇ ਨਿਕਲਦਾ ਸੀ, ਅੱਗੇ ਇਹੋ ਜਿਹਾ ਕੁਝ ਪਿਆ ਹੁੰਦਾ।
ਹੂੰ ਅੱਛਾ।
ਫਿਰ ਮੈਂ ਕਿਹਾ ਸੈਰ ਛੱਡੋ ਤੇ ਇਹੀ ਕੰਮ ਕਰੋ।
ਅੱਛਾ, ਯਾਨੀ ਹੁਣ ਤੁਸੀਂ ਸੈਰ ਛੱਡਤੀ ਤੇ ਤੁਸੀਂ ਹੁਣ ਇਹੀ ਸਾਰੀ ਚੀਜ਼ਾਂ ਧਿਆਨ ਰੱਖਦੇ ਹੋ ਤੁਸੀਂ, ਹੈਂ?
ਹਾਂਜੀ ਹਾਂਜੀ, ਬਸ।
ਅੱਜ ਅਸੀਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਡੀਆਈਜੀ ਪੰਜਾਬ ਰਿਟਾਇਰਡ ਇੰਦਰਜੀਤ ਸਿੰਘ ਸਿੱਧੂ, ਆਈਪੀਐਸ ਆਫੀਸਰ, ਜੋ ਕਿ ਉੱਨੀ ਸੌ ਛਿਆਨਵੇਂ ਦੇ ਵਿੱਚ ਰਿਟਾਇਰਡ ਹੋਏ ਸੀ ਤੇ ਹੁਣ ਚੰਡੀਗੜ੍ਹ ਦੀ ਇੱਕ ਸੁਸਾਇਟੀ ਦੇ ਵਿੱਚ ਰਹਿੰਦੇ ਹੈ। ਲੇਕਿਨ ਇਹਨਾਂ ਦੀ ਖਾਸੀਅਤ ਕੀ ਹੈ ਕਿ ਡੇਲੀ ਸਵੇਰੇ ਸ਼ਾਮ ਇਹ ਨਿਕਲ ਜਾਂਦੇ ਹੈ ਔਰ ਜਿੰਨੀ ਵੀ ਨੇੜੇ ਤੇੜੇ ਦੀ ਸੁਸਾਇਟੀ ਹੈ, ਉੱਥੇ ਜਾ ਕੇ ਜੇਕਰ ਕੋਈ ਬਾਹਰ ਗੰਦ ਪਿਆ ਹੈ, ਸੜਕ ਤੇ ਕੋਈ ਗੰਦ ਪਿਆ ਹੈ, ਉਹ ਜਾ ਕੇ ਖੁਦ ਆਪਣੇ ਹੱਥਾਂ ਤੋਂ ਚੁੱਕ ਕੇ ਇੱਕ ਥਾਂ ਤੇ ਅ, ਸੁੱਟ ਕੇ ਆਉਂਦੇ ਨੇ। ਔਰ ਅ, ਅ, ਇੱਕ ਇੱਕ ਮੈਸੇਜ ਵੀ ਹੈ ਲੋਕਾਂ ਨੂੰ, ਉਸ ਲੋਕਾਂ ਨੂੰ ਜੋ ਕਿ ਅ, ਜਿਹੜਾ ਵੀ ਇਹ ਅ, ਖਾਣ ਪੀਣ ਦਾ ਸਮਾਨ ਜਾਂ ਫਿਰ ਅ, ਜਿਹੜਾ ਗੰਦ ਹੈ, ਉਹ ਸੜਕ ਤੇ ਹੀ ਸੁੱਟ ਦਿੰਦੇ। ਇਹ ਇੰਦਰਜੀਤ ਸਿੰਘ ਸਿੱਧੂ ਨੇ, ਜਿਨ੍ਹਾਂ ਨੇ ਕਈ ਸਾਲ ਪੰਜਾਬ ਪੁਲਿਸ ਦੇ ਵਿੱਚ ਜੌਬ ਕੀਤੀ, ਐਸਪੀ ਸਿਟੀ ਰਹੇ ਨੇ, ਪੰਜਾਬ ਦੇ ਜਲੰਧਰ ਦੇ ਵਿੱਚ ਐਸਪੀ ਸਿਟੀ ਰਹੇ ਨੇ, ਵੱਖ-ਵੱਖ ਥਾਣਿਆਂ ਦੇ ਵਿੱਚ ਆਫੀਸਰ ਰਹੇ, ਪੁਲਿਸ ਆਫੀਸਰ ਰਹੇ ਨੇ, ਡੀਆਈਜੀ ਪੰਜਾਬ ਪੁਲਿਸ ਰਿਟਾਇਰਡ ਹੋਏ ਨੇ ਔਰ ਇਸ ਹੁਣ ਇਲੈਕਸ਼ਨ ਰਿਟਾਇਰਮੈਂਟ ਤੋਂ ਬਾਅਦ ਹੁਣ ਇਹ ਲੋਕਾਂ ਦੀ ਭਲਾਈ ਦੇ ਨਾਲ ਨਾਲ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਦੇ ਨੇ ਔਰ ਇਹ ਡੇਲੀ ਰੂਟੀਨ ਵਾਈਜ਼ ਇਹਨਾਂ ਦਾ ਸਵੇਰੇ, ਦੁਪਹਿਰ, ਸ਼ਾਮ ਇਹ ਨਿਕਲਦੇ ਨੇ ਤੇ ਜਿਹੜੀ ਵੀ ਗੰਦਗੀ ਹੁੰਦੀ ਹੈ ਰੋਡ ਦੇ ਜਾਂ ਫਿਰ ਸਾਈਡ ਰੋਡ ਤੇ ਜਿਹੜੀ ਗੰਦਗੀ ਹੁੰਦੀ ਹੈ, ਉਹਨੂੰ ਖੁਦ ਚੁੱਕ ਕੇ ਸਾਈਡ ਤੇ ਰੱਖਦੇ ਨੇ। ਹਾਲਾਂਕਿ ਇਹਨਾਂ ਦਾ ਬੜਾ ਸਾਫ਼ ਕਹਿ- ਕਹਿਣਾ ਹੈ ਕਿ ਇਹ ਲੋਕਾਂ ਦੇ ਵਾਸਤੇ ਇੱਕ ਮੈਸੇਜ ਹੈ ਇੰਨੀ ਏਜ ਦੇ ਵਿੱਚ। ਹਾਲਾਂਕਿ ਇਹ ਇਕੱਲੇ ਰਹਿੰਦੇ ਨੇ, ਇਹਨਾਂ ਦੀ ਵਾਈਫ ਦੀ ਅਨਫੋਰਚੂਨੇਟ ਦੋ ਸਾਲ ਪਹਿਲਾਂ ਮੌਤ ਹੋ ਚੁੱਕੀ, ਇਹਨਾਂ ਦੇ ਬੱਚੇ ਬਾਹਰ ਹੈ ਔਰ ਇਹ ਸਾਫ਼ ਤੌਰ ਤੇ ਕਹਿੰਦੇ ਹੈ ਕਿ ਗੰਦਗੀ ਬਿਲਕੁਲ ਨਹੀਂ ਹੋਣੀ ਚਾਹੀਦੀ। ਜਿਹੜੇ ਵੀ ਤੁਸੀਂ ਆਸ-ਪਾਸ ਰਹਿ ਰਹੇ ਹੋ, ਤੁਹਾਡੇ ਨੇੜੇ ਤੇੜੇ ਕਿਸੇ ਵੀ ਤਰ੍ਹਾਂ ਦੀ ਕੋਈ ਗੰਦਗੀ ਨਹੀਂ ਹੋਣੀ ਚਾਹੀਦੀ। ਔਰ ਇੱਕ ਮੈਸੇਜ ਹੈ ਉਹ ਲੋਕਾਂ ਨੂੰ ਜੋ ਕਿ ਇਸ ਤਰ੍ਹਾਂ ਦੀ ਗੰਦ ਆਪਣੀ ਸੁਸਾਇਟੀ ਦੇ ਵਿੱਚ ਨੇੜੇ ਤੇੜੇ ਬਾਹਰ ਰੋਡ ਤੇ ਸੁੱਟ ਦਿੰਦੇ ਨੇ। ਹਾਲਾਂਕਿ ਇੰਨੇ ਏਜ ਹੋ ਚੁੱਕੇ ਨੇ ਆਈਪੀਐਸ ਰਿਟਾਇਰਡ ਇੰਦਰਜੀਤ ਸਿੰਘ ਸਿੱਧੂ, ਲੇਕਿਨ ਉਹਦੇ ਬਾਵਜੂਦ ਇੱਕ ਲੋਕਾਂ ਨੂੰ ਵੀ ਮੈਸੇਜ, ਔਰ ਡੇਲੀ ਇਹ ਨਿਕਲਦੇ ਨੇ, ਚਾਹੇ ਉਹ ਅਰਲੀ ਮਾਰਨਿੰਗ ਹੋਵੇ, ਚਾਹੇ ਉਹ ਦੁਪਹਿਰ ਦਾ ਸਮਾਂ ਹੋਵੇ, ਇਹ ਨਿਕਲਦੇ ਨੇ ਹੱਥਾਂ 'ਚ ਗਲਵਸ ਪਾ ਕੇ, ਪੋਲੀਥੀਨਸ ਲੈ ਕੇ, ਔਰ ਜਿਹੜੇ ਵੀ ਬਾਹਰ ਸੁਸਾਇਟੀ ਜਿੱਥੇ ਇਹਨਾਂ ਨੂੰ ਗੰਦ ਦਿਖਦਾ ਹੈ, ਜਿੱਥੇ ਇਹਨਾਂ ਨੂੰ ਕੋਈ ਪੇਪਰ ਪਿਆ ਹੈ, ਗੰਦ ਪਿਆ ਹੈ, ਕੋਈ ਵੇਸਟੇਜ ਪਿਆ ਹੈ, ਉਸ ਨੂੰ ਸਾਰਿਆਂ ਨੂੰ ਚੁੱਕ ਕੇ ਇਹ ਡਸਟਬਿਨ 'ਚ ਪਾਉਂਦੇ ਨੇ। ਹਾਲਾਂਕਿ ਇਹਨਾਂ ਦਾ ਕਹਿਣਾ ਹੈ ਕਿ ਸਾਫ਼ ਸਫਾਈ ਬਹੁਤ ਜ਼ਰੂਰੀ ਹੈ ਔਰ ਬੜੀ ਦੇਖੋ ਹੈਰਾਨ ਕਰ- ਕਰਨ ਦੇਣ ਵਾਲੀ ਵੀ ਗੱਲ ਹੈ ਔਰ ਇੱਕ ਇੱਕ ਮੈਸੇਜ ਲੋਕਾਂ ਵਾਸਤੇ ਹੈ, ਉਹ ਲੋਕਾਂ ਵਾਸਤੇ ਜੋ ਕਿ ਗੰਦਗੀ ਅ, ਫੈਲਾਉਂਦੇ ਨੇ। ਹਾਲਾਂਕਿ ਡੀਆਈਜੀ ਰਿਟਾਇਰਡ ਪੰਜਾਬ ਪੁਲਿਸ ਤੋਂ ਅ, ਖੁਦ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਇੱਕ ਬਹੁਤ ਇੰਪੋਰਟੈਂਟ ਮੈਸੇਜ ਵੀ ਹੈ ਕਿ ਸੋਚ ਕੀ ਹੈ, ਲੋਕਾਂ ਦੀ ਸੋਚ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਕਿ ਅ, ਜਿਹੜੀ ਗੰਦਗੀ ਨੇੜੇ ਤੇੜੇ ਬਿਲਕੁਲ ਨਾ ਤੁਸੀਂ ਅ, ਕਰੋ, ਸਾਫ਼ ਸਫਾਈ ਰੱਖੋ, ਬਹੁਤ ਜ਼ਰੂਰੀ ਹੈ। ਰਿਟਾਇਰਡ ਡੀਆਈਜੀ ਇੰਦਰਜੀਤ ਸਿੱਧੂ ਜੀ ਸਾਡੇ ਨਾਲ ਨੇ। ਸਿੱਧੂ ਸਾਹਿਬ, ਰਿਟਾਇਰਮੈਂਟ ਤੋਂ ਬਾਅਦ
ਹਾਂਜੀ।
ਤੁਸੀਂ ਇਹ ਸਾਰੀ ਚੀਜ਼ਾਂ ਹੁਣ ਡੇਲੀ ਰੂਟੀਨ ਵਾਈਜ਼ ਕਰਦੇ ਹੋ?
ਹਾਂਜੀ, ਰੂਟੀਨ।
ਅੱਛਾ, ਕਿਸ ਤਰ੍ਹਾਂ ਦਾ ਤੁਸੀਂ ਮੈਸੇਜ ਦਿੰਦੇ ਹੋ ਲੋਕਾਂ ਨੂੰ?
ਲੋਕਾਂ ਦਾ ਮੈਸੇਜ ਜਨਰਲ ਇਹੀ ਹੈ ਵੀ ਸਫਾਈ ਰੱਖੋ, ਖਾਸ ਤੌਰ ਤੇ ਪਬਲਿਕ ਪਲੇਸਿਸ ਤੇ, ਜਿਵੇਂ ਸੜਕਾਂ ਨੇ,
ਹੂੰ ਹੂੰ ਹੂੰ
ਸੜਕਾਂ ਸਾਫ਼ ਹੋਣੀਆਂ ਚਾਹੀਦੀਆਂ ਦੇਖਣ ਨੂੰ ਬੰਦੇ।
ਹੂੰ ਇਹ ਬਹੁਤ ਜ਼ਰੂਰੀ ਹੈ ਕਿ ਸੜਕਾਂ ਨੇੜੇ ਤੇੜੇ ਜਿੱਥੇ ਤੁਸੀਂ ਰਹਿੰਦੇ ਹੋ।
ਕਰੇ ਹਾਂ, ਕਹਿੰਦੇ ਵੀ
ਹੂੰ ਅੱਛਾ, ਕੋਈ ਵੀ ਸੜਕ ਤੇ ਤੁਹਾਨੂੰ ਗੰਦ ਦਿਖੇਗਾ ਤੇ ਤੁਸੀਂ ਨਾਲ ਦੇ ਨਾਲ ਉਸ ਨੂੰ
ਚੱਕ ਲੈਣਾ ਚਾਹੀਦਾ ਜੇ ਅਫੋਰਡ ਕਰ ਸਕਦੇ ਹੋ, ਨਹੀਂ ਤਾਂ ਕੋਈ ਫਰਜ਼ ਕਰੋ ਕਿਸੇ ਗੱਡੀ ਗੁੱਡੀ 'ਚ ਜਾ ਰਹੇ ਹੋ, ਨਹੀਂ ਚੱਕ ਸਕੋਗੇ,
ਹੂੰ ਹੂੰ ਬਿਲਕੁਲ
ਪਰ ਆਮ ਤੌਰ ਤੇ ਚੱਕ ਲੈਣਾ ਚਾਹੀਦਾ।
ਚੱਕ ਲੈਣਾ ਚਾਹੀਦਾ, ਬਿਲਕੁਲ।
ਇੱਕ ਪਾਸੇ ਉਹ ਡਸਟਬਿਨ ਬਣੇ ਹੋਏ ਨੇ, ਉੱਥੇ ਪਾ ਦੇਣਾ ਚਾਹੀਦਾ।
ਹੂੰ ਹੂੰ ਬਿਲਕੁਲ।
ਜਿਹੜਾ ਕੋਈ ਸਿੱਟਦਾ ਜਿਵੇਂ ਆਹ, that is nonsense.
ਹੂੰ ਹੂੰ ਜਿੱਦਾਂ ਕੋਈ ਸਿਗਰਟ ਪੀ ਕੇ ਇਸੇ ਤਰ੍ਹਾਂ ਸੁੱਟ ਰਿਹਾ ਹੈ ਸੜਕਾਂ ਤੇ।
ਹਾਂ, ਹਾਂਜੀ, ਕਈ ਹੋਰ ਚੀਜ਼ਾਂ ਨੇ।
ਹੂੰ ਹੂੰ ਤੇ ਅ, ਸਿੱਧੂ ਸਾਹਿਬ, ਥੋੜਾ ਜਿਹਾ ਆਪਣੀ ਬੈਕਗ੍ਰਾਉਂਡ ਬਾਰੇ ਦੱਸਿਓ। ਤੁਸੀਂ ਅ, ਪੰਜਾਬ ਪੁਲਿਸ 'ਚ ਸੇਵਾ ਦਿੱਤੀ ਹੈ, ਡੀਆਈਜੀ ਰਿਟਾਇਰਡ ਹੋ ਤੁਸੀਂ, ਕਿੱਥੇ ਕਿੱਥੇ ਸੇਵਾ ਦਿੱਤੀ, ਕਿੱਥੇ ਕਦ ਤੁਸੀਂ ਰਿਟਾਇਰ ਹੋਏ ਸੀ?
ਮੈਂ ਸਾਰੇ ਮੈਂ ਤਰੇੜ 'ਚ ਭਰਤੀ ਹੋਇਆ ਸੀ।
ਹੂੰ
ਸਾਰੇ ਪੰਜਾਬ 'ਚ ਤਕਰੀਬਨ ਮੇਰੀ ਪੋਸਟਿੰਗ ਰਹੀ ਹੈ, ਐਗਜ਼ੈਕਟਿਵ 'ਚ ਤੇ ਸੀ I D 'ਚ।
ਹੂੰ ਅੱਛਾ ਜੀ। ਹੂੰ ਅੱਛਾ, ਇਹ ਨਾਲ ਦੇ ਨਾਲ ਜਿੱਥੇ ਜਿੱਥੇ ਇਹਨਾਂ ਨੂੰ ਦਿਖ ਰਿਹਾ ਹੈ, ਇਹ ਨਾਲ ਦੇ ਨਾਲ।
ਨਾਰਮਲੀ
ਹੂੰ ਹੂੰ
ਉਦੋਂ ਟੈਰਰਿਜ਼ਮ ਦਾ ਜ਼ਮਾਨਾ ਸੀ ਜ਼ਿਆਦਾ।
ਜੀ।
ਉਹਨਾਂ ਨਾਲ
ਹੂੰ
ਉੱਥੇ ਸੇਵਾ ਕਰਦੇ ਰਹੇ ਤੇ ਲਾਸਟ, ਹਾਂਜੀ, ਛਿਆਸੀ ਚ ਮੈਂ ਐਸਪੀ ਸਿਟੀ ਅੰਮ੍ਰਿਤਸਰ ਸੀ।
ਹੂੰ ਟੈਰਰਿਜ਼ਮ ਦਾ ਟਾਈਮ ਸੀਗਾ ਉਸ ਵੇਲੇ। ਹੂੰ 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 ਐਸਪੀ ਸਿਟੀ ਅੰਮ੍ਰਿਤਸਰ ਰਹੇ ਹੈ, ਠੀਕ ਹੈ, ਓਕੇ।
ਹਾਂਜੀ, ਉੱਥੋਂ ਮੇਰੀ ਬਹੁਤ ਬਦਲੀ,
ਹੂੰ
ਫਿਰ ਟੈਰਰਿਜ਼ਮ ਨਾਲ, ਟੈਰਰਿਸਟਾਂ ਨਾਲ ਮੁਕਾਬਲਾ ਹੋ ਗਿਆ ਸੀ ਤੇ ਫਿਰ ਮੇਰੀ ਟ੍ਰਾਂਸਫਰ ਹੋ ਗਈ ਅੰਮ੍ਰਿਤ ਚੰਡੀਗੜ੍ਹ ਦੀ।
ਅੱਛਾ, ਠੀਕ ਹੈ, ਅੱਛਾ,
ਉਦੋਂ ਤੋਂ ਮੈਂ ਚੰਡੀਗੜ੍ਹ ਹੀ ਰਿਹਾ।
ਤੁਸੀਂ ਚੰਡੀਗੜ੍ਹ ਆ ਗਏ ਸੀਗੇ। ਕਿਹੜੇ ਕਿਹੜੀ ਈਅਰ 'ਚ ਤੁਸੀਂ ਚੰਡੀਗੜ੍ਹ ਇੱਥੇ ਟ੍ਰਾਂਸਫਰ ਹੋਏ ਸੀ?
ਹਾਂਜੀ, ਛਿਆਸੀ ਚ ਆ ਗਿਆ ਤੇ ਛਿਆਨਵੇਂ ਚ ਰਿਟਾਇਰ ਹੋ ਗਿਆ।
ਛਿਆਸੀ 'ਚ ਆ ਗਏ ਸੀਗੇ, ਠੀਕ ਹੈ। ਤੇ ਰਿਟਾਇਰਮੈਂਟ ਤੋਂ ਬਾਅਦ, ਕਿਉਂਕਿ ਤੁਸੀਂ ਤਾਂ ਬਹੁਤ ਲੰਮਾ ਸਮਾਂ ਪੁਲਿਸ ਡਿਪਾਰਟਮੈਂਟ 'ਚ ਰਹੇ ਹੋ, ਤੁਸੀਂ ਐਕਸਪੀਰੀਅੰਸ ਵੀ ਤੁਹਾਨੂੰ ਬਹੁਤ ਜ਼ਿਆਦਾ ਰਿਹਾ ਹੈ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਤੁਸੀਂ ਦੇਖਦੇ ਹੋ ਪੰਜਾਬ ਪੁਲਿਸ 'ਚ?
ਹਾਂਜੀ,
ਹੂੰ
ਪੁਲਿਸ ਦਾ, ਪੰਜਾਬ ਪੁਲਿਸ ਦਾ ਕੋਈ ਮੁਕਾਬਲਾ ਨਹੀਂ।
ਬਿਲਕੁਲ, ਪੰਜਾਬ ਪੁਲਿਸ ਦਾ ਕੋਈ ਮੁਕਾਬਲਾ ਨਹੀਂ, ਬਿਲਕੁਲ।
ਹਾਂਜੀ,
ਤੇ ਅੱਜ ਵੀ ਬਿਲਕੁਲ ਪੰਜਾਬ ਪੁਲਿਸ।
ਅੱਜ ਵੀ ਚੰਗੇ ਚੱਲ ਰਹੇ ਨੇ।
ਹੂੰ ਜੀ ਜੀ, ਧਿਆਨ ਨਾਲ ਜੀ। ਤੇ ਉਸ ਤੋਂ ਬਾਅਦ ਹੁਣ ਕਿਉਂਕਿ ਤੁਸੀਂ ਇੱਥੇ ਇਕੱਲੇ ਰਹਿੰਦੇ ਹੋ, ਤੇ ਹੁਣ ਇਹ ਜਿਹੜੀ ਕਲੀਨਨੈਸ ਦਾ ਇਹ ਤੁਹਾਨੂੰ ਕਿਸ ਤਰ੍ਹਾਂ ਧਿਆਨ ਆਇਆ?
ਹਾਂਜੀ,
ਤੁਸੀਂ ਸਟਾਰਟਿੰਗ ਤੋਂ ਹੀ ਕਰਦੇ ਹੋ?
ਉਹ ਇਹ ਬਹੁਤ ਮੈਨੂੰ ਬੁਰਾ ਲੱਗਦਾ, ਆਦਤ ਜੀ ਬਣੀ ਹੋਈ ਸੀ ਸਫਾਈ ਦੀ,
ਹੂੰ ਸਟਾਰਟਿੰਗ ਤੋਂ ਹੀ।
ਤੇ ਮੈਂ ਜਦੋਂ ਸੈਰ ਕਰਨ ਵਾਸਤੇ ਨਿਕਲਦਾ ਸੀ, ਅੱਗੇ ਇਹੋ ਜਿਹਾ ਕੁਝ ਪਿਆ ਹੁੰਦਾ।
ਹੂੰ ਅੱਛਾ
ਫਿਰ ਮੈਂ ਕਿਹਾ ਸੈਰ ਛੱਡੋ ਤੇ ਇਹੀ ਕੰਮ ਕਰੋ।
ਅੱਛਾ, ਯਾਨੀ ਹੁਣ ਤੁਸੀਂ ਸੈਰ ਛੱਡਤੀ ਤੇ ਤੁਸੀਂ ਹੁਣ ਇਹੀ ਸਾਰੀ ਚੀਜ਼ਾਂ ਧਿਆਨ ਰੱਖਦੇ ਹੋ ਤੁਸੀਂ।
ਹਾਂਜੀ ਹਾਂਜੀ, ਬਸ ਆਹ ਕੂੜਾ ਚੱਕਣ ਦਾ।
ਓਕੇ, ਅੱਛਾ
ਤੇ ਲੋਕ ਮੈਨੂੰ ਪਾਗਲ ਕਹਿੰਦੇ,
ਅੱਛਾ, ਲੋਕ ਕਹਿੰਦੇ ਕਿ ਵੀ
ਕਹਿੰਦੇ ਪਾਗਲ ਆ, ਇਹਨੂੰ ਕੂੜੇ ਨੂੰ ਹੱਥ ਨਹੀਂ ਲਾਉਣਾ ਚਾਹੀਦਾ।
ਅੱਛਾ, ਹਾਂ, ਲੇਕਿਨ ਅਸਲ 'ਚ ਕੀ ਹੈ? ਅਸਲ 'ਚ ਕੁਝ ਹੋਰ ਹੈ।
ਅਸਲ 'ਚ ਤਾਂ ਵਾਹਿਗੁਰੂ ਨੂੰ ਪਤਾ ਹੋਊ, ਮੈਂ ਤਾਂ ਆਪਣੇ ਵੱਲੋਂ ਠੀਕ ਹੀ ਕਰਦਾ।
ਹੂੰ ਹੂੰ ਇਹ ਇਹ ਬਹੁਤ ਜ਼ਰੂਰੀ ਹੈ ਸਰ, ਕਿਉਂਕਿ ਅੱਜ ਦੇ ਟਾਈਮ 'ਚ ਤੁਸੀਂ ਤਾਂ ਆਈਪੀਐਸ ਰਿਟਾਇਰਡ ਹੋ ਔਰ ਅੱਜ ਦੇ ਟਾਈਮ 'ਚ ਇਸ ਤਰ੍ਹਾਂ ਦੀ ਸਾਫ਼ ਸਫਾਈ ਦਾ ਧਿਆਨ ਰੱਖਣਾ ਅਨੁਭਵ ਕੋਈ ਜ਼ਿਆਦਾ ਰੱਖਦਾ ਨਹੀਂ ਹੈ, ਕੋਈ ਧਿਆਨ ਨਹੀਂ ਦਿੰਦਾ।
ਤਾਂ ਫਿਰ ਇਹੀ
ਹੂੰ
ਸਾਡਾ ਭਾਰਤ ਵਰਸ਼ ਹੈ, ਇਹੀ ਸਾਡਾ ਪੰਜਾਬ ਹੈ।
ਹੂੰ
ਜੇ ਸਾਫ ਸੁਥਰਾ ਨਹੀਂ ਹੋਵੇ ਤਾਂ ਯੂਰਪ ਦਾ ਮੁਕਾਬਲਾ ਜਾਂ ਹੋਰ ਦੇਸ਼ਾਂ ਦਾ ਨਹੀਂ ਕਰ ਸਕਾਂਗੇ ਅਸੀਂ।
ਹੂੰ ਹੂੰ ਤੁਹਾਡਾ ਡੇਲੀ ਰੂਟੀਨ ਕੀ ਰਹਿੰਦਾ ਹੈ? ਤੁਸੀਂ ਸਵੇਰੇ ਕਿੰਨੇ ਕੁ ਵਜੇ ਉੱਠ ਕੇ ਤੁਸੀਂ ਨਿਕਲ ਜਾਂਦੇ ਹੋ?
ਸਵੇਰੇ ਮੈਂ ਆਮ ਤੌਰ 'ਤੇ ਪੰਜ ਕੁ ਵਜੇ ਉੱਠਦਾ, ਪਾਠ ਪੂਜਾ ਕਰਦਾ
ਹੂੰ ਹੂੰ
ਤੇ ਫਿਰ
ਹੂੰ।
ਸੱਤ ਕੁ ਵਜੇ ਬਾਹਰ ਨਿਕਲਦਾ,
ਅੱਛਾ, ਸੱਤ ਇੱਕ ਵਜੇ ਤੁਸੀਂ ਮਾਰਨਿੰਗ 'ਚ ਨਿਕਲ ਜਾਂਦੇ ਹੋ।
ਚੱਕਰ ਮਾਰਦਾ, ਜਿੱਥੇ ਕੁਛ ਹੁੰਦਾ ਉਹ ਨੋਟ ਕਰਕੇ ਸ਼ਾਮ ਨੂੰ ਜਾਂ ਤਾਂ ਉਦੋਂ ਹੀ ਸਵੇਰੇ ਨਹੀਂ, ਸ਼ਾਮ ਨੂੰ ਚੁੱਕ ਲੈਂਦਾ।
ਅੱਛਾ। ਹੂੰ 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 ਅੱਛਾ, ਯਾਨੀ ਕਿ ਤੁਸੀਂ ਫਿਰ ਉਹ ਜਿਹੜੀ ਗਾਰਬੇਜ ਦੀ ਰੇੜੀ ਹੈ ਉਹ ਵੀ ਨਾਲ ਲੈ ਕੇ ਅ, ਚੱਲਦੇ ਹੋ ਸ਼ਾਮ ਜੀ ਨੂੰ?
ਨਹੀਂ, ਗਾਰਬੇਜ ਦੀ ਰੇਹੜੀ ਮੈਂ ਸ਼ਾਮ ਨੂੰ ਲਿਆਉਣਾ,
ਅੱਛਾ।
ਕਿਉਂਕਿ ਰੇਹੜੀ ਅਵੇਲੇਬਲ ਨਹੀਂ ਹੈ।
ਅੱਛਾ।
ਹਾਂ, ਮੈਨੂੰ
ਤੇ ਲੋਕਾਂ, ਸੁਸਾਇਟੀ ਦੇ ਲੋਕ ਸਾਥ ਦਿੰਦੇ ਤੁਹਾਡਾ ਸਾਥ?
ਸਾਥ ਤਾਂ ਦਿੰਦੇ ਨੇ, they are not opposed,
ਹੂੰ ਲੇਕਿਨ ਇਹ ਇਹ ਮੈਸੇਜ ਬਹੁਤ ਵਧੀਆ ਮੈਸੇਜ ਦੇ ਰਹੇ ਹੋ ਤੁਸੀਂ ਕਿ ਸਾਫ਼ ਸਫਾਈ।
but
ਦੇਖੋ, ਤੁਸੀਂ ਆਈਪੀਐਸ ਰਿਟਾਇਰਡ ਹੋ ਔਰ ਤੁਹਾਡੀ ਇੰਨੀ ਸੋਚ ਕਿ ਸਾਫ਼ ਸਫਾਈ ਹਰ ਥਾਂ ਤੇ ਰੱਖੋ, ਜਿੱਥੇ ਤੁਸੀਂ ਰਹਿੰਦੇ ਹੋ ਉੱਧਰ ਤਾਂ ਹੈ ਹੀ ਹੈ, ਲੇਕਿਨ ਨਾਲ ਜਿਹੜਾ ਤੁਸੀਂ ਆਸ-ਪਾਸ ਹੈ, ਨੀਅਰ ਬਾਏ ਤੁਹਾਡਾ ਏਰੀਆ।
ਆਹ ਤੁਹਾਡੇ ਸਾਹਮਣੇ ਆ ਜਿਹੜਾ ਕੁਛ, ਇਹਨੂੰ ਕਿਸੇ ਨੂੰ ਪੁੱਛੋ ਇਹ ਇੱਥੇ ਕਿਉਂ ਸੁੱਟਿਆ ਗਿਆ ਹੈ।
ਹੂੰ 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 ਬਿਲਕੁਲ, ਇਹ ਵੀ ਇੱਕ ਸਵਾਲ ਹੈ ਕਿ ਲੋਕ ਖਾ ਪੀ ਕੇ ਵੱਖ-ਵੱਖ ਥਾਵਾਂ ਤੇ ਸੱਟ ਦਿੰਦੇ ਆ, ਕੋਲਡ ਡਰਿੰਕ ਹੋਵੇ, ਪੇਪਰ ਪਲੇਟ ਹੋਣ।
ਜਾਂ ਤਾਂ ਆਪਣੀਆਂ ਨੌਕਰੀਆਂ ਪੱਕੀਆਂ ਕਰਨ ਵਾਸਤੇ ਸਫਾਈ ਸੇਵਕ, ਜਿੰਨੀ ਜ਼ਿਆਦਾ ਕੂੜਾ ਹੋਊ ਉਨੇ ਜ਼ਿਆਦਾ ਸਫਾਈ ਸੇਵਕ ਭਰਤੀ ਹੋਣਗੇ, which is ਇਹ ਆਈਡੀਆ ਨਹੀਂ ਅਸੈਪਟ ਹੋਣਾ ਚਾਹੀਦਾ।
ਹੂੰ ਹੂੰ ਬਿਲਕੁਲ ਹੂੰ ਬਿਲਕੁਲ।
ਠੀਕ ਹੈ, ਸਫਾਈ ਹੋਣੀ ਚਾਹੀਦੀ ਹੈ, ਪਰ
ਹੂੰ ਇਹ ਵੀ ਬਿਲਕੁਲ ਅ, ਇਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਸਾਫ਼ ਸਫਾਈ ਬਹੁਤ ਹੈ। ਸਰ, ਤੁਸੀਂ ਤਾਂ ਟੈਰਰਿਜ਼ਮ ਦਾ ਵੀ ਸਮਾਂ ਦੇਖਿਆ ਹੈ, ਉਸ ਸਮੇਂ ਦੇ ਟਾਈਮ ਜਾਂ ਇਸ ਸਮਾਂ ਦਾ ਟਾਈਮ, ਕਿੰਨਾ ਕੁ ਫਰਕ ਦੇਖਦੇ ਹੋ ਤੁਸੀਂ?
ਹੁਣ ਦਾ ਤਾਂ ਬਹੁਤ ਫਰਕ ਹੈ ਉਦੋਂ ਦਾ।
ਅੱਛਾ।
ਉਹ ਨਿਕਲਦੇ ਨਹੀਂ ਸੀ ਲੋਕ ਬਾਹਰ,
ਹੂੰ
ਪੁਲਿਸ ਸੀ ਪੁਲਿਸ।
ਉੱਥੇ ਉੱਥੇ ਖੱਡਾ ਹੈ, ਉਹ ਥੋੜਾ ਧਿਆਨ ਨਾਲ ਇੱਥੇ ਇਹ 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 ਉੱਥੇ ਸੀਵਰੇਜ ਟਾਈਪ।
ਹਾਂਜੀ, ਮੈਨੂੰ ਪਤਾ ਪਤਾ, ਮੈਂ ਖੱਡਾ ਦੇਖਿਆ।
ਹੂੰ ਕਿਉਂਕਿ ਇਹ ਥੋੜਾ ਜਿਹਾ ਧਿਆਨ ਨਾਲ, ਕਿਉਂਕਿ ਇੱਥੇ ਥੋੜਾ
ਆਈ ਨੋ।
ਹੂੰ ਕਿਉਂਕਿ ਰਿਟਾਇਰਡ ਆਈਪੀਐਸ ਇੰਦਰਜੀਤ ਸਿੰਘ ਸਿੱਧੂ, ਉਹਨਾਂ ਦਾ ਕਹਿਣਾ ਹੈ ਕਿ ਕਿ ਇਸ ਤਰ੍ਹਾਂ ਦਾ ਗੰਦ ਲੋਕ ਪਾ ਕੇ ਸੁੱਟ ਦਿੰਦੇ ਨੇ ਔਰ ਇਹਦੀ ਜ਼ਿੰਮੇਵਾਰੀ ਕਿਹਦੀ ਹੈ? ਖੁਦ ਇੱਕ ਜ਼ਿੰਮੇਦਾਰ ਨਾਗਰਿਕ ਹੋਣ ਕਰਕੇ ਤੁਸੀਂ ਆਪਣੀ ਜ਼ਿੰਮੇਵਾਰੀਆਂ ਨੂੰ ਸਮਝੋ। ਸਰ, ਇੱਕ ਜ਼ਿੰਮੇਵਾਰੀਆਂ ਤਾਂ ਜਿਹੜੀ ਆਪਣੀ ਹੈ ਉਹ ਲੋਕ ਅੱਜ ਦੇ ਟਾਈਮ 'ਚ ਨਹੀਂ ਸਮਝਦੇ, ਲੇਕਿਨ ਤੁਸੀਂ ਇੱਕ ਮੈਸੇਜ ਤਾਂ ਦੇ ਰਹੇ ਹੋ ਸਰ।
ਮੈਸੇਜ ਮੈਂ ਕੀ ਦੇਣਾ, ਸਫਾਈ ਰੱਖੋ ਬਸ।
ਹੂੰ
Cleanliness is next to God godliness. ਰੱਬ ਦਾ ਰੂਪ ਹੈ।
ਬਿਲਕੁਲ, ਤੇ ਬਿਲਕੁਲ ਰਿਟਾਇਰਡ ਆਈਪੀਐਸ ਆਫੀਸਰ ਇੰਦਰਜੀਤ ਸਿੰਘ ਸਿੱਧੂ, ਜਿਨ੍ਹਾਂ ਦਾ ਪੂਰਾ ਇੱਕ ਰੂਟੀਨ ਬਣਿਆ ਹੋਇਆ ਹੈ ਕਿ ਸਵੇਰੇ ਪੰਜ ਵਜੇ ਉੱਠ ਕੇ ਰੱਬ ਦਾ ਨਾਮ ਲੈ ਕੇ ਔਰ ਨਿਕਲ ਜਾਣਾ ਹੈ ਔਰ ਜਿੱਥੇ ਵੀ ਇਸ ਤਰ੍ਹਾਂ ਦਾ ਕੂੜਾ ਦਿਖਦਾ ਹੈ, ਇਸ ਤਰ੍ਹਾਂ ਦਾ ਕਿਸੇ ਤਰ੍ਹਾਂ ਦਾ ਕੋਈ ਵੇਸਟ ਚੀਜ਼ ਮਿਲ ਦਿਖਦੀ ਹੈ, ਤਾਂ ਉਸ ਨੂੰ ਪੂਰੇ ਨੂੰ ਇਕੱਠਾ ਕਰਨਾ ਤੇ ਉਸ ਤੋਂ ਬਾਅਦ ਉਹਨੂੰ ਡਸਟਬਿਨ ਤੇ ਸੁੱਟਣਾ। ਦੇਖੋ, ਇੱਕ ਅ, ਪੰਜਾਬ ਪੁਲਿਸ ਦੇ ਡੀਆਈਜੀ ਰਿਟਾਇਰਡ ਰਹੇ ਨੇ ਅ, ਇੰਦਰਜੀਤ ਸਿੰਘ ਸਿੱਧੂ ਔਰ ਚੰਡੀਗੜ੍ਹ ਦੇ ਇੱਕ ਵੱਡੀ ਸੁਸਾਇਟੀ ਦੇ ਵਿੱਚ ਰਹਿੰਦੇ ਨੇ, ਇਕੱਲੇ ਰਹਿੰਦੇ ਨੇ। ਲੇਕਿਨ ਇਹਨਾਂ ਦਾ ਮਾਰਨਿੰਗ ਤੋਂ ਲੈ ਕੇ ਆਫਟਰਨੂਨ, ਈਵਨਿੰਗ, ਸਾਰਾ ਦਿਨ ਇਹੀ ਰਹਿੰਦਾ ਹੈ ਕਿ ਸ- ਨੇੜੇ ਤੇੜੇ ਸਾਫ਼ ਸਫਾਈ ਰਹੇ। ਔਰ ਇਹ ਇਹ ਉਹ ਲੋਕਾਂ ਨੂੰ ਬੜਾ ਮੈਸੇਜ ਹੈ ਜੋ ਕਿ ਗੰਦ ਕਰਕੇ ਔਰ ਇਸ ਤਰ੍ਹਾਂ ਦਾ ਆ- ਆਪਸੀ ਜਿਹੜਾ ਹੈ ਉਹ ਸੁੱਟ ਦਿੰਦੇ ਨੇ, ਛੋਟੀ ਦੀ ਛੋਟੀ ਚੀਜ਼ ਹੋਵੇ ਜਾਂ ਵੱਡੀ ਤੋਂ ਵੱਡੀ। ਇਹਨਾਂ ਦਾ ਕਹਿਣਾ ਹੈ ਕਿ ਸਾਫ਼ ਸਫਾਈ ਬਹੁਤ ਹੀ ਜ਼ਰੂਰੀ ਹੈ ਔਰ ਚੰਡੀਗੜ੍ਹ ਜਿਸ ਤਰ੍ਹਾਂ ਦੀ ਸਿਟੀ ਬਿਊਟੀਫੁਲ ਹੈ, ਉਸ ਨੂੰ ਇਸੇ ਤਰ੍ਹਾਂ ਉਹਦੀ ਬਿਊਟੀ ਨੂੰ ਬਰਕਰਾਰ ਰੱਖਣਾ ਇਹ ਵੀ ਬਹੁਤ ਜ਼ਰੂਰੀ ਹੈ। ਔਰ ਇਹ ਰਿਟਾਇਰਡ ਆਫੀਸਰ ਜਿਨ੍ਹਾਂ ਨੇ ਟੈਰਰਿਜ਼ਮ ਵੀ ਦੇਖਿਆ, ਐਸਪੀ ਸਿਟੀ ਵੀ ਰਹੇ, ਅੰਮ੍ਰਿਤਸਰ, ਜਲੰਧਰ, ਵੱਖ-ਵੱਖ ਥਾਵਾਂ ਤੇ ਇਹਨਾਂ ਦੇ ਟਰਾਂਸਫਰਸ ਵੀ ਹੋਏ, ਲੇਕਿਨ ਰਿਟਾਇਰਮੈਂਟ ਤੋਂ ਬਾਅਦ ਹੁਣ ਇਹਨਾਂ ਵੱਲੋਂ ਇੱਕ ਮੁਹਿੰਮ, ਇਕੱਲੇ ਹੀ ਅਕੇਲੇ ਹੀ ਇਹਨਾਂ ਦੀ ਇੱਕ ਮੁਹਿੰਮ ਜਿਹੜੀ ਹੈ ਇਹਨਾਂ ਨੇ ਸ਼ੁਰੂ ਕੀਤੀ ਹੈ ਲਗਾਤਾਰ ਕਾਫੀ ਸਮੇਂ ਤੋਂ। ਔਰ ਅੱਜ ਅਸੀਂ ਕੋਸ਼ਿਸ਼ ਕੀਤੀ ਇਹਨਾਂ ਨਾਲ ਗੱਲਬਾਤ ਕਰਨ ਦੀ ਔਰ ਇੱਕ ਜ਼ਰੂਰ ਮੈਸੇਜ ਹੈ ਕਿ ਕਿਸ ਤਰ੍ਹਾਂ ਨੇੜੇ ਤੇੜੇ ਸਫਾਈ ਰੱਖਣੀ ਹੈ, ਕਿਸ ਤਰ੍ਹਾਂ ਆਪਣੇ ਅਹ, ਜਿਹੜਾ ਹੈਗਾ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ। ਔਰ ਇੱਕ ਇੱਕ ਐਗਜ਼ਾਮਪਲ ਹੈ ਕਿ ਇੰਨੇ ਬਜ਼ੁਰਗ ਇਸ ਤਰ੍ਹਾਂ ਦੀ ਸਫਾਈ ਕਰ ਸਕਦੇ ਹੈ, ਇਸ ਤਰ੍ਹਾਂ ਦੀ ਸਾਫ਼ ਸਫਾਈ ਦਾ ਧਿਆਨ ਰੱਖ ਸਕਦੇ, ਤਾਂ ਅਸੀਂ ਕਿਉਂ ਨਹੀਂ ਰੱਖ ਸਕਦੇ? ਅਸੀਂ ਨੇੜੇ ਤੇੜੇ ਕਿਉਂ ਗੰਦਗੀ ਰੱਖਦੇ? ਇਹ ਬਹੁਤ ਵੱਡਾ ਸਵਾਲ ਇਹਦੇ ਵਿੱਚ ਹੈ।